ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਮਿੱਤਰੋ, ਪਿਆਰਿਓ, ਸਾਰਿਓ, ਗਲਤੀਆਂ ਦਾ ਪੁਤਲਾ SEVAK SIHAL ਅੱਜ ਫਿਰ ਕਾਫੀ ਦਿਨਾਂ ਬਾਅਦ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਖੁਸ਼ ਹੋਵੋਗੇ। ਤੇ ਹਰ ਰੋਜ਼ ਦੀ ਤਰ੍ਹਾਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਵੀ ਇਹੀ ਹੈ ਕਿ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਠੀਕ ਰੱਖੇ, ਤੰਦਰੁਸਤ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ ਤੇ ਖੁਸ਼ ਰੱਖੇ। ਤੇ ਮੇਰੇ ਵੱਲੋਂ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ, ਪਿਆਰਿਆਂ ਨੂੰ ਹੋਲੀ ਦੇ ਤਿਉਹਾਰ ਦੀਆਂ, ਯਾਨੀ ਕਿ ਰੰਗਾਂ ਦੇ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ, ਵਧਾਈਆਂ। ਜਿਵੇਂ ਕਿ ਦੋਸਤੋ, ਅਸੀਂ ਗੱਲ ਕੀਤੀ ਹੈ ਰੰਗਾਂ ਦੇ ਤਿਉਹਾਰ ਦੇ ਬਾਰੇ 'ਚ, ਇਸੇ ਤਰ੍ਹਾਂ ਜਿਹੜੀ ਇਹ ਦੁਨੀਆ ਹੈ ਉਹ ਰੰਗ ਬਿਰੰਗੀ ਹੈ, ਬਹੁ ਰੰਗੀ ਹੈ। ਰੰਗ ਬਿਰੰਗੇ ਲੋਕ ਨੇ, ਤਰ੍ਹਾਂ ਤਰ੍ਹਾਂ ਦੇ ਲੋਕ ਨੇ। ਇਸ ਦੁਨੀਆ ਵਿੱਚ ਕਈ ਚੰਗੇ ਨੇ, ਕਈ ਮਾੜੇ ਨੇ, ਪਰ ਅਸੀਂ ਕੋਸ਼ਿਸ਼ ਕਰਨੀ ਹੈ ਚੰਗੇ ਹੋਣ ਦੀ। ਕੋਈ ਸ਼ੱਕ ਨਹੀਂ ਕਿ ਕਈ ਵਾਰੀ ਸਾਡੇ ਤੋਂ ਜਾਣੇ ਅਣਜਾਣੇ ਵਿੱਚ ਮਾੜੇ ਕੰਮ ਹੋ ਜਾਂਦੇ ਨੇ, ਗਲਤੀਆਂ ਹੋ ਜਾਂਦੀਆਂ ਨੇ, ਪਰ ਉਹਨਾਂ ਗਲਤੀਆਂ ਨੂੰ ਮੰਨ ਲੈਣਾ, ਸੁਧਾਰ ਲੈਣਾ, ਅੱਗੇ ਤੋਂ ਉਹਨਾਂ ਗਲਤੀਆਂ ਨੂੰ ਰਿਪੀਟ ਨਾ ਕਰਨਾ, ਇਸੇ ਗੱਲ ਵਿੱਚ ਤਰੱਕੀ ਹੁੰਦੀ ਹੈ। ਅਤੇ ਆਓ ਫਿਰ ਆਪਾਂ ਕੋਸ਼ਿਸ਼ ਕਰੀਏ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਉਣ ਦੀ। ਪਰ ਜਿਹੜਾ ਗੂੜ੍ਹਾ ਰੰਗ ਹੈ ਉਹ ਪਿਆਰ ਦਾ ਰੰਗ ਹੈ, ਆਦਰ ਸਤਿਕਾਰ ਦਾ ਰੰਗ ਹੈ, ਇੱਕ ਦੂਜੇ ਦਾ ਮਾਨ ਸਨਮਾਨ, ਇੱਜ਼ਤ, ਪਿਆਰ, ਆਦਰ ਸਤਿਕਾਰ, ਇਹ ਜਿਹੜਾ ਰੰਗ ਹੈ ਇਹ ਗੂੜ੍ਹਾ ਰੰਗ ਹੈ। ਇਸੇ ਤਰ੍ਹਾਂ ਜਿਹੜੇ ਹੋਰ ਕਈ ਵਿਕਾਰ ਨੇ, ਜਿਵੇਂ ਕਿ ਨਿੰਦਿਆ, ਚੁਗਲੀ, ਵੈਰ, ਵਿਰੋਧ, ਈਰਖਾ, ਸਾੜਾ, ਜੈਲਸ, ਇਸ ਤਰ੍ਹਾਂ ਦੇ ਜਿਹੜੇ ਵਿਕਾਰ ਨੇ ਬਹੁਤੇ ਲੋਕਾਂ ਦੇ ਅੰਦਰ ਹੈਗੇ ਨੇ, ਕੋਈ ਸ਼ੱਕ ਨਹੀਂ। ਉਹ ਰੰਗ, ਉਹ ਵਿਕਾਰ ਬੇਕਾਰ ਨੇ, ਉਹਨਾਂ ਦੇ ਬਹੁਤ ਸਾਰੇ ਨੁਕਸਾਨ ਨੇ। ਜੇ ਉਹ ਵਿਕਾਰ ਨੇ ਸਾਡੇ ਅੰਦਰ, ਉਹ ਰੰਗ ਨੇ ਸਾਡੇ ਅੰਦਰ, ਤਾਂ ਜਿਹੜੀ ਜ਼ਿੰਦਗੀ ਹੈ ਉਹ ਇੱਕ ਨਰਕ ਦੀ ਤਰ੍ਹਾਂ ਹੈ। ਪਰ ਜੇ ਸਾਡੇ ਅੰਦਰ ਪਿਆਰ ਦਾ ਰੰਗ ਹੈ, ਆਦਰ ਸਤਿਕਾਰ ਦਾ ਰੰਗ ਹੈ, ਇੱਕ ਦੂਜੇ ਦੀ ਇੱਜ਼ਤ ਦਾ, ਮਾਨ ਸਨਮਾਨ ਦਾ, ਇੱਕ ਦੂਜੇ ਨੂੰ ਸਮਝਣ ਦਾ, ਇੱਕ ਦੂਜੇ ਦੀ respect ਦਾ ਰੰਗ ਹੈ, ਤਾਂ ਸਵਰਗ ਹੈ। ਇਸੇ ਤਰ੍ਹਾਂ ਅੱਜ ਦੀ ਇਸ ਛੋਟੀ ਜਿਹੀ ਵੀਡੀਓ ਦੇ ਵਿੱਚ ਮੇਰੀ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ ਇਹੀ ਬੇਨਤੀ ਹੈ ਕਿ ਸਾਡੇ ਵਿੱਚ ਇਹ ਜਿਹੜੇ ਚੰਗੇ ਰੰਗਾਂ ਦੀ ਅਸੀਂ ਗੱਲ ਕੀਤੀ ਹੈ, ਪਿਆਰ ਦੀ, ਆਦਰ ਸਤਿਕਾਰ ਦੀ, ਮਾਨ ਸਨਮਾਨ ਦੀ, ਇੱਜ਼ਤ ਦੀ, ਇੱਕ ਦੂਜੇ ਨਾਲ ਆਪਸ ਦੇ ਵਿੱਚ ਪਿਆਰ ਦੀ, ਇਹ ਰੰਗ ਹੈ ਜਿਹੜਾ ਇਹ ਬਹੁਤ ਗੂੜ੍ਹਾ ਰੰਗ ਹੈ, ਚੰਗਾ ਰੰਗ ਹੈ, ਵਧੀਆ ਰੰਗ ਹੈ। ਇਹ ਰੰਗ ਸਾਨੂੰ ਚੜ੍ਹਿਆ ਹੋਣਾ ਚਾਹੀਦਾ ਅਤੇ ਜਿਹੜੇ ਦੂਜੇ ਬੇਕਾਰ ਰੰਗ ਨੇ ਉਹਨਾਂ ਤੋਂ ਸਾਨੂੰ ਬਚਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਜਿਵੇਂ ਕਿ ਨਿੰਦਿਆ, ਚੁਗਲੀ, ਝੂਠ, ਬੈਰ, ਵਿਰੋਧ, ਈਰਖਾ, ਇਸ ਤਰ੍ਹਾਂ ਦੇ ਜਿਹੜੇ ਰੰਗ ਨੇ, ਬੇਕਾਰ ਜਿਹੜੇ ਰੰਗ ਨੇ, ਉਹਨਾਂ ਤੋਂ ਸਾਨੂੰ ਬਚਣ ਦੀ ਲੋੜ ਹੈ। ਜੇ ਅਸੀਂ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਉਣਾ ਹੈ ਤਾਂ ਸਾਨੂੰ ਚੰਗੇ ਰੰਗਾਂ ਨੂੰ ਅਪਣਾਉਣਾ ਪੈਣਾ ਹੈ। ਇਹ ਕਈ ਵਾਰੀ ਅਸੀਂ ਗੱਲ ਕਰ ਚੁੱਕੇ ਹਾਂ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਕਿਹੋ ਜਿਹਾ ਬਣਾਉਣਾ ਹੈ, ਇਹ ਕਾਫੀ ਹੱਦ ਤੱਕ ਸਾਡੇ ਆਪਣੇ ਉੱਤੇ ਵੀ ਡਿਪੈਂਡ ਹੁੰਦਾ ਹੈ। ਇਸੇ ਲਈ ਸਾਨੂੰ ਅੱਜ ਦੇ ਟਾਈਮ ਦੇ ਵਿੱਚ ਬਹੁਤ ਵੱਡੀ ਲੋੜ ਹੈ, ਜ਼ਰੂਰਤ ਹੈ ਕਿ ਅਸੀਂ ਚੰਗੇ ਰੰਗਾਂ ਨੂੰ ਅਪਣਾਈਏ, ਆਪਣੀ ਜ਼ਿੰਦਗੀ ਨੂੰ ਵਧੀਆ ਅਪਣਾਈਏ। ਅਤੇ ਬਸ ਇੰਨੀ ਕੁ ਬੇਨਤੀ ਸੀਗੀ ਅਤੇ ਬੇਨਤੀ ਜ਼ਰੂਰ ਪ੍ਰਵਾਨ ਕਰਿਓ ਜੀ ਅਤੇ ਇਹ ਰੰਗ ਭਰਨ ਦੀ, ਚੰਗੇ ਰੰਗ ਭਰਨ ਦੀ ਆਪਣੀ ਜ਼ਿੰਦਗੀ ਦੇ ਵਿੱਚ ਕੋਸ਼ਿਸ਼ ਜ਼ਰੂਰ ਕਰਿਓ। ਅਤੇ ਦੁਬਾਰਾ ਫੇਰ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ ਹੋਲੀ ਦੇ ਤਿਉਹਾਰ ਦੀਆਂ, ਰੰਗਾਂ ਦੇ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ, ਵਧਾਈਆਂ।